Welcome to Organic Kheti Farm YouTube channel. ਅੱਜ ਇਸ ਵੀਡੀਓ ਵਿੱਚ ਅਸੀਂ ਆਪ ਜੀ ਨਾਲ ਕਣਕ ਦੀ ਜਾਣਕਾਰੀ ਸਾਂਝੀ ਕਰਾਂਗੇ। ਕਣਕ ਵਰਲਡ ਵਿੱਚ ਸਭ ਤੋਂ ਜ਼ਿਆਦਾ ਖਾਧਾ ਜਾਣ ਵਾਲਾ ਅਨਾਜ ਹੈ। ਇਸ ਵੀਡੀਓ ਵਿੱਚ ਮੈਂ ਆਪ ਜੀ ਨੂੰ ਦੱਸਾਂਗਾ, ਸਾਡੇ ਕੋਲ ਛੇ ਕਿਸਮ ਦੀਆਂ ਅਲੱਗ-ਅਲੱਗ ਕਣਕਾਂ ਹਨ ਅਤੇ ਇੱਕ ਕਿਸਮ ਦੇ ਜੌਂ ਹਨ। ਕਣਕ ਹਰ ਘਰ ਵਿੱਚ ਵਰਤੀ ਜਾਣ ਵਾਲੀ ਆਮ ਜਿਹਾ ਇੱਕ ਅਨਾਜ ਹੈ ਤੇ ਕਣਕ ਤੋਂ ਕਈ ਤਰ੍ਹਾਂ ਦੀਆਂ ਚੀਜ਼ਾਂ ਵੀ ਤਿਆਰ ਹੁੰਦੀਆਂ ਹਨ, ਜਿਵੇਂ ਮੇਨ ਰੋਟੀ, ਬਰਗਰ, ਪੀਜ਼ਾ, ਕਈ ਚੀਜ਼ਾਂ ਦੇ ਬੇਸ। ਕਣਕ ਹਰ ਇੱਕ ਚੀਜ਼ ਵਿੱਚ ਪ੍ਰਯੋਗ ਹੁੰਦੀ ਹੈ। ਇਹ ਸਾਡੇ ਕੋਲ ਅਲੱਗ-ਅਲੱਗ ਕਿਸਮ ਦੀਆਂ ਕਣਕਾਂ ਹਨ ਤੇ ਉਹਦੇ ਵਿੱਚ ਜੇ ਗੱਲ ਕਰੀਏ, ਸਭ ਤੋਂ ਪਹਿਲੀ ਕਿਸਮ ਸਾਡੇ ਕੋਲ ਹੈ ਕਾਲੀ ਕਣਕ, ਜਿਹਨੂੰ ਬਲੈਕ ਵੀਟ ਕਹਿੰਦੇ ਹਨ। ਉਸ ਤੋਂ ਬਾਅਦ ਸਾਡੇ ਕੋਲ ਨੀਲੀ ਕਣਕ, ਜਾਮਣੀ ਕਣਕ, ਲਾਲ ਕਣਕ, ਸੋਨਾ ਮੋਤੀ ਕਣਕ, ਕਪਾਲੀ ਕਣਕ ਤੇ ਘੋਨੇ ਜੌਂ। ਇਹ ਛੇ ਕਣਕਾਂ ਹਨ ਅਤੇ ਇੱਕ ਜੌਂ ਦੀ ਕਿਸਮ ਹੈ। ਤੇ ਕਣਕ ਵਿੱਚ ਸਭ ਤੋਂ ਪਹਿਲਾਂ ਕਾਲੀ ਕਣਕ ਸਾਡੇ ਕੋਲ, ਮੈਂ ਆਪ ਜੀ ਨੂੰ ਦਿਖਾਉਣਾ ਚਾਹੁੰਦਾ। ਆਹ ਤੁਸੀਂ ਦੇਖ ਸਕਦੇ ਹੋ, ਕਾਲੀ ਕਣਕ ਦੇ ਸੀਡ ਹਨ। ਤੇ ਕਾਲੀ ਕਣਕ ਦੀ ਜੇ ਨਿਊਟ੍ਰੀਸ਼ਨ ਫੈਕਟ ਦੀ ਗੱਲ ਕਰੀਏ ਤੇ ਇਹ ਜਿਹੜੀ ਕਣਕ ਹੈ ਐਂਟੀ ਆਕਸੀਡੈਂਟ ਹੁੰਦੀ ਹੈ ਤੇ high fibre, high protein, low low gluten ਅਤੇ ਜ਼ਿੰਕ ਅਤੇ ਆਇਰਨ ਇਹਦੇ ਵਿੱਚ ਸੱਠ ਪਰਸੈਂਟ ਹੁੰਦਾ ਹੈ, ਜੋ ਕਿ ਸਾਡੀ ਸਿਹਤ ਵਾਸਤੇ ਬਹੁਤ ਵਧੀਆ ਹੈ। ਇਹ ਸਾਰੀਆਂ ਸਾਰੇ ਸੀਡਾਂ ਦੀ ਆਮ ਕਣਕ ਦੇ ਮੁਕਾਬਲੇ ਨਿਊਟ੍ਰੀਸ਼ਨ ਵੈਲਿਊ ਤੇ ਹੈਲਥ ਵਾਈਜ਼ ਬਹੁਤ ਵਧੀਆ ਨੇ ਆਮ ਕਣਕ ਦੇ ਨਾਲੋਂ। ਇਹਦੇ ਵਿੱਚ ਇਹ ਜਿਹੜੀ ਕਾਲੀ ਕਣਕ ਆ, ਇਹ ਨਾਬੀ ਜਿਹੜਾ ਇੰਸਟੀਚਿਊਟ ਮੋਹਾਲੀ ਆ, National Agri Food Biotechnology Institute Mohali, ਉਹਨੇ ਇਜਾਦ ਕੀਤੀ ਸੀਗੀ। ਤੇ ਕਾਲੀ ਕਣਕ ਦੇ ਨਾਲ ਹੀ ਉਹਨਾਂ ਨੇ ਇਸ ਨੂੰ ਜਾਮਨੀ ਰੰਗ, ਨੀਲਾ ਰੰਗ ਅਤੇ ਲਾਲ ਰੰਗ ਵਿੱਚ ਵੀ ਉਹਨਾਂ ਨੇ ਅਲੱਗ-ਅਲੱਗ ਕਿਸਮਾਂ ਡਿਵੈਲਪ ਕੀਤੀਆਂ ਸੀ ਤੇ ਸਾਡੇ ਕੋਲ ਇਹ ਚਾਰੇ ਕਿਸਮਾਂ ਅਵੇਲੇਬਲ ਹਨ। ਤੇ ਇਸ ਤੋਂ ਬਾਅਦ ਜਿਹੜੀ ਅਗਲੀ ਕਣਕ ਹੈ, ਉਹ ਹੈ ਨੀਲੀ ਕਣਕ। ਆਹ ਤੁਸੀਂ ਦੇਖ ਸਕਦੇ ਹੋ, ਇਹ ਨੀਲੀ ਕਣਕ ਦਾ ਸੀਡ ਹੈ। ਤੇ ਉਸ ਤੋਂ ਬਾਅਦ ਆਉਂਦੀ ਹੈ ਜਾਮਣੀ ਕਣਕ। ਆਹ ਤੁਸੀਂ ਦੇਖੋ, ਇਹ ਜਾਮਣੀ ਕਣਕ ਦਾ ਸੀਡ ਹੈ। ਤੇ ਇਸ ਤੋਂ ਬਾਅਦ ਆਉਂਦਾ ਹੈ ਲਾਲ ਕਣਕ ਦਾ ਸੀਡ। ਆਹ ਤੁਸੀਂ ਦੇਖ ਸਕਦੇ ਹੋ, ਇਹ ਰੈੱਡ ਕਣਕ ਦਾ ਸੀਡ ਹੈ। ਇਹ ਜਿਹੜੀਆਂ ਸਾਰੀਆਂ ਕਣਕਾਂ ਹਨ, ਇਹ ਚਾਰੇ ਕਣਕਾਂ ਨੂੰ ਨਾਬੀ ਇੰਸਟੀਚਿਊਟ ਮੋਹਾਲੀ ਨੇ ਹੋਂਦ ਵਿੱਚ ਲਿਆਂਦਾ ਹੈ ਅਤੇ ਇਹਨੂੰ ਕੁਆਲਿਟੀ ਵਾਈਜ਼ ਵੀ ਬਹੁਤ ਵਧੀਆ ਤਿਆਰ ਕੀਤਾ ਹੈ। ਇਸ ਤੋਂ ਬਾਅਦ ਕਣਕ ਦੀ ਜੇ ਗੱਲ ਕਰੀਏ ਤੇ ਸਾਡੇ ਕੋਲ ਸੋਨਾ ਮੋਤੀ ਕਣਕ ਜਿਹੜੀ ਇਹ ਕਿਸਮ ਹੈ। ਸੋਨਾ ਮੋਤੀ ਕਣਕ ਹੈ ਜਿਹੜੀ, ਇਹ ਚਾਰ ਹਜ਼ਾਰ ਸਾਲ ਪੁਰਾਣੀ ਕਣਕ ਹੈ।
ਚਾਰ ਹਜ਼ਾਰ ਸਾਲ ਪੁਰਾਣੀ ਇਹਦਾ ਪਤਾ ਲੱਗਾ ਜਦੋਂ ਸੰਘੋਲ ਸੱਭਿਅਤਾ ਖੋਜ ਦੌਰਾਨ ਉੱਥੋਂ ਇਹਦੇ ਕੁਝ ਸੀਡ ਮਿਲੇ, ਦਾਣੇ ਮਿਲੇ, ਤੇ ਤਾਂ ਇਹ ਵਿਗਿਆਨੀ ਕਹਿੰਦੇ ਹਨ ਵੀ ਇਹ ਚਾਰ ਹਜ਼ਾਰ ਸਾਲ ਪੁਰਾਣਾ ਸੀਡ ਹੈ। ਇਹ ਵਰਲਡ ਵਿੱਚ ਸਿਰਫ ਇਕਲੌਤੀ ਕਣਕ ਹੈ ਜਿਹਦੇ ਵਿੱਚ ਫੋਲਿਕ ਐਸਿਡ ਬਹੁਤ ਜ਼ਿਆਦਾ ਮਾਤਰਾ ਵਿੱਚ ਪਾਇਆ ਜਾਂਦਾ ਹੈ। ਤੇ ਜੇ ਇਹਦੇ ਆਪਾਂ ਨਿਊਟ੍ਰੀਐਂਟ ਕੰਟੈਂਟ ਦੀ ਗੱਲ ਕਰੀਏ ਤੇ ਇਹਦੇ ਵਿੱਚ ਪ੍ਰੋਟੀਨ ਸਾਢੇ ਬਾਰਾਂ ਪਰਸੈਂਟ, ਆਮ ਕਣਕ ਵਿੱਚ ਨੌਂ ਪਰਸੈਂਟ ਹੁੰਦਾ ਹੈ। ਇਹਦੇ ਵਿੱਚ ਮਿਨਰਲ ਦੋ ਪਰਸੈਂਟ, ਆਮ ਕਣਕ ਵਿੱਚ ਜ਼ੀਰੋ ਪੁਆਇੰਟ ਪੰਜਾਹ ਪਰਸੈਂਟ ਹੁੰਦੇ ਹਨ। ਤੇ ਫੋਲਿਕ ਐਸਿਡ ਜਿਹੜਾ ਇਹਦੇ ਵਿੱਚ ਸੈਂਤੀ ਪੁਆਇੰਟ ਛਿਆਸੀ ਪਰਸੈਂਟ, ਆਮ ਕਣਕ ਵਿੱਚ ਉਹ ਨਹੀਂ ਹੁੰਦਾ। ਤਾਂ ਇਹ ਕਣਕ ਨੂੰ ਉਹ ਬਾਕੀ ਕਣਕਾਂ ਤੋਂ ਅਲੱਗ ਬਣਾਉਂਦਾ ਹੈ। ਇਹ ਕਣਕ ਦੀ ਜੇ ਆਪਾਂ ਝਾੜ ਦੀ ਗੱਲ ਕਰੀਏ ਤੇ ਇਹਦਾ ਝਾੜ ਪੰਜ ਤੋਂ ਛੇ ਕੁਇੰਟਲ ਤੱਕ ਹੁੰਦਾ ਹੈ। ਆਹ ਤੁਸੀਂ ਦੇਖ ਸਕਦੇ ਹੋ, ਇਹਦੇ ਦਾਣੇ ਜਿਹੜੇ ਮਸਰ ਦੇ ਦਾਣੇ ਵਾਂਗੂ ਹਨ, ਗੋਲ ਦਾਣੇ ਹਨ, ਛੋਟਾ ਦਾਣਾ ਹੈ, ਸਿੱਟਾ ਵੀ ਇਸ ਦਾ ਛੋਟਾ ਲੱਗਦਾ ਹੈ। ਤੇ ਇਹ ਕਣਕ ਜਿਹੜੀ ਖਾਣ ਵਿੱਚ ਬਹੁਤ ਵਧੀਆ ਹੈ, ਇਹਦੀ ਰੋਟੀ ਬਿਲਕੁਲ ਵਾਈਟ ਬਣਦੀ ਹੈ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਅਸੀਂ ਦੋ ਹਜ਼ਾਰ ਵੀਹ ਤੋਂ ਆਪਣੇ ਸੱਤ ਏਕੜ ਵਿੱਚ ਅਲੱਗ-ਅਲੱਗ ਕਿਸਮ ਦੀਆਂ ਫਸਲਾਂ ਨੂੰ Organic ਕਰਦੇ ਆ ਰਹੇ ਹਾਂ, ਤੇ ਮੈਨੂੰ ਇਹ ਬਹੁਤ ਮਤਲਬ ਕਿ ਕਾਹਲ ਰਹਿੰਦੀ ਆ ਵੀ ਵੱਧ ਤੋਂ ਵੱਧ ਅਸੀਂ ਸੀਡਾਂ ਤੇ ਕੰਮ ਕਰੀਏ ਅਤੇ ਵੱਧ ਤੋਂ ਵੱਧ ਦੇਖੀਏ Organic ਵਿੱਚ ਕਿਹੜੇ-ਕਿਹੜੇ ਸੀਡ ਕਾਮਯਾਬ ਹਨ। ਤੇ ਇਹ ਜਿਹੜੀਆਂ ਚਾਰ ਕਣਕਾਂ ਪਹਿਲੋਂ ਮੈਂ ਆਪ ਜੀ ਨੂੰ ਦੱਸੀਆਂ, ਕਾਲੀ, ਜਾਮਣੀ, ਨੀਲੀ ਅਤੇ ਲਾਲ, ਇਹਦਾ ਝਾੜ ਔਸਤਨ ਬਾਰਾਂ ਤੋਂ ਤੇਰਾਂ ਕੁਇੰਟਲ ਰਹਿੰਦਾ ਹੈ Organic ਵਿੱਚ। ਤੇ ਜਿਹੜੀ ਸੋਨਾ ਮੋਤੀ ਕਣਕ ਹੈ, ਇਹਦਾ ਝਾੜ ਪੰਜ ਤੋਂ ਛੇ ਕੁਇੰਟਲ ਰਹਿੰਦਾ ਹੈ। ਤੇ ਹੁਣ ਇਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਕਪਾਲੀ ਕਣਕ ਦੀ। ਇਹ ਦੇਖੋ ਤੁਸੀਂ, ਇਹ ਕਪਾਲੀ ਕਣਕ ਹੈ। ਇਹਦਾ ਦਾਣਾ ਤਿੱਖਾ ਹੁੰਦਾ ਹੈ ਅਤੇ ਰੰਗ ਵਿੱਚ ਇਹ ਲਾਲ ਰੰਗ ਵਿੱਚ ਹੁੰਦੀ ਹੈ। ਤੇ ਇਹਦੀ ਜੇ ਆਪਾਂ ਇਹ ਲੋ ਲੋਅਰ ਕੋਲੈਸਟਰੋਲ ਹੁੰਦਾ ਇਹਦੇ ਵਿੱਚ, ਤੇ ਗਟ ਹੈਲਥ ਵਾਸਤੇ ਇਹ ਕਣਕ ਬਹੁਤ ਵਧੀਆ ਹੈ। ਜਿਨ੍ਹਾਂ ਨੂੰ ਕਿਸੇ ਨੂੰ ਵੀ ਕੋਈ ਪੇਟ ਦੀ ਪ੍ਰੋਬਲਮ ਆ, ਉਹਦੇ ਵਾਸਤੇ ਇਹ ਕਣਕ ਬਹੁਤ ਵਧੀਆ ਹੈ। ਲੋ ਗਲੂਟਨ ਹੁੰਦਾ ਇਹਦੇ ਵਿੱਚ, ਤੇ ਇਹ best choice for people who are sensitive to gluten. ਜਿਹੜੇ ਬੰਦੇ ਗਲੂਟਨ ਸੈਂਸਿਟਿਵ ਨੇ, ਉਹਨਾਂ ਵਾਸਤੇ ਇਹ ਕਣਕ ਡਾਕਟਰ ਵੀ ਰਿਕਮੈਂਡ ਕਰਦੇ ਆ ਵੀ ਤੁਸੀਂ ਇਹ ਕਣਕ ਖਾ ਸਕਦੇ ਹੋ, ਤੁਹਾਨੂੰ ਇਹ ਤੋਂ ਕੋਈ ਪ੍ਰੋਬਲਮ ਨਹੀਂ। ਤੇ ਬੈਸਟ ਕੁਆਲਿਟੀ ਦੀ ਇਹ ਕਣਕ ਆ ਵਰਲਡ ਦੇ ਹਿਸਾਬ ਨਾਲ। ਤੇ ਉਸ ਤੋਂ ਬਾਅਦ ਲਾਸਟ ਵਨ ਜਿਹੜਾ ਸਾਡੇ ਕੋਲ ਹੈ, ਉਹ ਹੈਗੇ ਆ ਘੋਨੇ ਜੌਂ। ਆਹ ਤੁਸੀਂ ਦੇਖਦੇ ਦੇਖ ਸਕਦੇ ਹੋ, ਦੋ ਕਿਸਮ ਦੇ ਜੌਂ ਹੁੰਦੇ ਹਨ, ਇੱਕ ਛਿਲਕੇ ਵਾਲੇ ਤੇ ਇੱਕ ਵਿਦਆਊਟ ਛਿਲਕੇ ਤੋਂ। ਆਹ ਤੁਸੀਂ ਦੇਖੋ, ਇਹ ਘੋਨੇ ਘੋਨੇ ਜੌਂ ਹਨ, ਤੇ ਇਹ ਜਿਹੜੇ ਜੌਂ ਹਨ ਇਹ ਵਰਲਡ ਵਿੱਚ ਚੌਥੇ ਨੰਬਰ ਤੇ ਖਾਧਾ ਜਾਣ ਵਾਲਾ ਅਨਾਜ ਹੈ। ਪਹਿਲੇ ਨੰਬਰ ਤੇ ਕਣਕ, ਦੂਜੇ ਨੰਬਰ ਤੇ ਚਾਵਲ, ਤੀਜੇ ਨੰਬਰ ਤੇ ਮੱਕੀ ਅਤੇ ਚੌਥੇ ਨੰਬਰ ਤੇ ਇਹ ਜੌਂ ਆਉਂਦੇ ਹਨ। ਜੌਂ ਜਿਹੜੇ ਇਹਨਾਂ ਵਿੱਚ ਜੇ ਆਪਾਂ ਨਿਊਟ੍ਰੀਐਂਟ ਕੰਟੈਂਟ ਦੀ ਗੱਲ ਕਰੀਏ ਤੇ ਇਹਦੇ ਵਿੱਚ ਜਿਹੜਾ ਆਇਰਨ ਆ ਉਹ ਉੱਨੀ ਪਰਸੈਂਟ ਹੁੰਦਾ ਹੈ ਤੇ ਜਿਹੜਾ ਇਹਦੇ ਵਿੱਚ ਵਿਟਾਮਿਨ ਬੀ ਹੈ ਉਹ ਪੰਦਰਾਂ ਪਰਸੈਂਟ ਹੁੰਦਾ ਹੈ। ਮੈਗਨੀਸ਼ੀਅਮ ਜਿਹੜਾ ਸਾਡੇ ਸਰੀਰ ਵਾਸਤੇ ਬਹੁਤ ਜ਼ਰੂਰੀ ਹੈ, ਉਹ ਇਹਦੇ ਵਿੱਚ ਤੇਤੀ ਪਰਸੈਂਟ ਹੁੰਦਾ ਹੈ। ਇਹ ਜਿਹੜੇ ਜੌਂ ਹਨ, ਇਹਨਾਂ ਨੂੰ ਲੋਕੀ ਵੱਖ-ਵੱਖ ਤਰੀਕਿਆਂ ਨਾਲ ਵਰਤਦੇ ਹੈ। ਕੋਈ ਇਹਦਾ ਪਾਣੀ ਪੀਂਦਾ ਹੈ, ਕੋਈ ਇਹਨੂੰ ਆਟੇ ਵਾਂਗੂ ਵਰਤਦਾ ਹੈ, ਕਿਉਂਕਿ ਇਹ ਮਲਟੀ ਯੂਜ਼ ਹਨ, ਇਹਨੂੰ ਬਹੁਤ ਆਪਾਂ ਵੱਖਰੇ ਵੱਖਰੇ ਢੰਗ ਨਾਲ ਵਰਤ ਸਕਦੇ ਹਾਂ। ਤੇ ਇਹ ਜਿਹੜਾ weight loss ਵਿੱਚ ਵੀ ਬਹੁਤ ਜ਼ਿਆਦਾ ਸਹਾਇਤਾ ਕਰਦਾ। ਇਹ ਫਾਈਬਰ ਰਿਚ ਹੁੰਦਾ, ਇਹਦੇ ਵਿੱਚ ਫਾਈਬਰ ਬਹੁਤ ਜ਼ਿਆਦਾ ਮਾਤਰਾ ਵਿੱਚ ਹੁੰਦਾ ਹੈ ਤੇ ਵਿਟਾਮਿਨ ਅਤੇ ਮਿਨਰਲ ਜਿਹੜੇ ਇਹਦੇ ਵਿੱਚ ਹੁੰਦੇ ਆ ਉਹ ਕਾਫੀ ਮਾਤਰਾ ਵਿੱਚ ਹੁੰਦੇ ਹਨ ਤੇ ਇਮਿਊਨ ਸਿਸਟਮ ਨੂੰ ਇਹ ਸਟਰੋਂਗ ਕਰਦਾ ਆਪਣੇ ਨੂੰ। ਤੇ ਇਸ ਵਾਸਤੇ ਇਹ ਸੀਗੀ ਵੀਡੀਓ ਅਲੱਗ-ਅਲੱਗ ਅਨਾਜਾਂ ਬਾਰੇ ਤੇ ਡਿਸਕ੍ਰਿਪਸ਼ਨ ਵਿੱਚ ਮੈਂ ਆਪਣਾ WhatsApp number ਦਵਾਂਗਾ। ਤੁਹਾਨੂੰ ਇਸ ਸੰਬੰਧੀ ਕਿਸੇ ਵੀ ਕਿਸਮ ਦੀ ਜਾਣਕਾਰੀ ਚਾਹੀਦੀ ਹੋਏ ਜਾਂ ਇਹ ਸੀਡ ਚਾਹੀਦੇ ਹੋਣ ਤੇ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਵੀਡੀਓ ਚੰਗੀ ਲੱਗੀ ਹੋਵੇ ਤੇ ਇਹਨੂੰ ਸ਼ੇਅਰ ਕਰੋ, ਸਬਸਕ੍ਰਾਈਬ ਕਰੋ ਅਤੇ ਲਾਈਕ ਕਰੋ। ਇਸ ਤਰ੍ਹਾਂ ਦੀਆਂ ਹੋਰ ਵੀ ਇਨਫੋਰਮੇਟਿਵ ਵੀਡੀਓ ਅਸੀਂ ਆਉਣ ਵਾਲੇ ਸਮੇਂ ਵਿੱਚ ਕੋਸ਼ਿਸ਼ ਕਰਾਂਗੇ ਵੀ ਰੁਝੇਵਿਆਂ ਚੋਂ ਟਾਈਮ ਕੱਢ ਕੇ ਬਣਾਉਂਦੇ ਰਹੀਏ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।